ਜਿਨ੍ਹਾਂ ਦੀ ਵੀ ਯਾਦਾਸ਼ਤ ਕਮਜ਼ੋਰ ਹੋ ਗਈ ਜੀ ਜਾਂ ਦਿਮਾਗ ਦੀਆਂ ਨਸਾਂ ਕਮਜ਼ੋਰ ਹੋ ਗਈਆਂ, ਇੰਨੀ ਭੁੱਲਣ ਸ਼ਕਤੀ ਹੋ ਰਹੀ ਹੈ ਵੀ ਤੁਸੀਂ ਆਪਦੀ ਚੀਜ਼ ਧਰ ਕੇ ਭੁੱਲ ਜਾਂਦੇ ਹੋ, ਕਈ ਵਾਰੀ ਤਾਂ ਆਪਦੇ ਆਪ ਨੂੰ ਭੁੱਲ ਜਾਂਦੇ ਹੋ ਵੀ ਆਪਾਂ ਬੈਠੇ ਕਿੱਥੇ ਆ, ਤਾਂ ਤੁਸੀਂ ਇਹ ਚੀਜ਼ ਤਿਆਰ ਕਰਕੇ ਖਾ ਲਓ, ਜਿਹੜੀ ਤੁਹਾਡੀ ਯਾਦਾਸ਼ਤ ਹੈ ਜੀ ਹਫਤੇ ਦੇ ਵਿੱਚ ਨਾਰਮਲ ਹੋ ਜੂਗੀ। ਤੁਸੀਂ ਕਰਨਾ ਹੈਗੀ ਹੈ ਜੀ, ਪੰਜਾਹ ਗ੍ਰਾਮ ਤਾਂ ਤੁਸੀਂ ਸੌਂਫ ਲੈਣੀ ਹੈ ਤੇ ਪੰਜਾਹ ਗ੍ਰਾਮ ਤੁਸੀਂ ਲੈਣਾ ਜੀ ਧਨੀਆ ਸੁੱਕਾ ਤੇ ਪੰਜਾਹ ਗ੍ਰਾਮ ਤੁਸੀਂ ਇਹਦੇ ਵਿੱਚ ਪਾਣੀਆਂ ਨੇ ਹਰੀਆਂ ਇਲਾਇਚੀਆਂ ਤੇ ਪੰਜਾਹ ਗ੍ਰਾਮ ਤੁਹਾਨੂੰ ਚਾਹੀਦੀ ਜੀ ਧਾਗੇ ਵਾਲੀ ਛਿੱਟਾ ਮਿਸਰੀ। ਇਹ ਤੁਸੀਂ ਚੰਗੇ ਤਰੀਕੇ ਨਾਲ ਕੁੱਟ ਲਿਓ। ਕੁੱਟਣ ਤੋਂ ਬਾਅਦ ਇਹਦੇ ਵਿੱਚ ਜਿਹੜਾ ਕੋਈ ਧਾਗਾ ਹੋਊਗਾ ਜੀ, ਉਹ ਸਾਈਡ ਤੇ ਕੱਢ ਦਿਓ। ਇਹ ਤੁਸੀਂ ਸਾਰੀਆਂ ਚੀਜ਼ਾਂ ਦਾ ਜੀ ਬਰੀਕ ਪਾਊਡਰ ਤਿਆਰ ਕਰ ਲਿਓ। ਇਹ ਤੁਸੀਂ ਪਾਊਡਰ ਨੂੰ ਜੀ ਕਿਸੇ ਕੰਚ ਦੇ ਜਾਰ ਦੇ ਵਿੱਚ ਸਟੋਰ ਕਰਕੇ ਰੱਖ ਲਓ। ਇਹ ਤੁਸੀਂ ਵਰਤਣਾ ਕਿਵੇਂ ਹੈ, ਲੈਣਾ ਕਿਵੇਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਇਹਦਾ ਇੱਕ ਚਮਚਾ ਤਾਂ ਜੀ ਸਵੇਰੇ ਖਾਣਾ ਹੈਗਾ ਤੇ ਇੱਕ ਚਮਚਾ ਤੁਸੀਂ ਖਾਣਾ ਸ਼ਾਮ ਨੂੰ ਰੋਟੀ ਰੋਟੀ ਖਾ ਕੇ। ਇਹ ਦੁੱਧ ਦੇ ਨਾਲ ਖਾਣਾ ਜੀ। ਤੁਸੀਂ ਦੁੱਧ ਦੇ ਵਿੱਚ ਦੋ ਚਾਰ ਦਾਣੇ ਪੱਤੀ ਦੇ ਪਾ ਲਿਓ। ਇਹ ਤੁਸੀਂ ਉਹਦੇ ਨਾਲ ਲੈਣਾ ਹੈਗਾ। ਤੁਸੀਂ ਦੇਖੋਗੇ ਜਿਹੜੀ ਤੁਹਾਡੀ ਯਾਦਦਾਸ਼ਤ ਹੈ ਹਫਤੇ ਦੇ ਵਿੱਚ ਵਾਪਸ ਆ ਜੂਗੀ। ਇੰਨਾ ਤਕੜਾ ਰਿਜ਼ਲਟ ਹੈ ਜੀ ਇਹਦਾ। ਤੁਸੀਂ ਦੇਖੋਗੇ ਜਿਹੜੀਆਂ ਤੁਹਾਡੀਆਂ ਦਸ ਸਾਲ ਦੀਆਂ ਪੁਰਾਣੀਆਂ ਗੱਲਾਂ ਨੇ, ਉਹ ਵੀ ਯਾਦ ਆਉਣ ਲੱਗ ਜਾਣਗੀਆਂ। ਇਹ ਪੁਰਾਣੇ ਬਜ਼ੁਰਗਾਂ ਦਾ ਦੱਸਿਆ ਹੋਇਆ ਦੇਸੀ ਨੁਕਤਾ ਜੀ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ ਹੈ। ਜਿਨ੍ਹਾਂ ਦੀ ਯਾਦਦਾਸ਼ਤ ਕਮਜ਼ੋਰ ਹੈ ਜਾਂ ਦਿਮਾਗ ਦੀਆਂ ਨਸਾਂ ਕਮਜ਼ੋਰ ਹੋ ਗਈਆਂ, ਕਿਸੇ ਵੀ ਪ੍ਰਕਾਰ ਦੀ ਕਮਜ਼ੋਰੀ ਹੈ ਦਿਮਾਗ ਦੀ, ਇਹ ਹਫਤੇ ਦਸ ਦਿਨਾਂ ਦੇ ਵਿੱਚ ਲੋਟ ਕਰ ਦੂ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ ਜੀ।